ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਹੁਣ ਹਨੇਰੀ ਅੱਜ ਦੱਖਣ ਦਾ ਪੂਰਾ ਜ਼ੋਰ ਆ, ਉਹ ਤੁਸੀਂ ਦੇਖ ਸਕਦੇ ਆ ਪਿੱਛੇ ਕਿੱਦਾਂ ਹਨਾ ਦੱਖਣ ਪੂਰਾ ਜ਼ੋਰ ਦਾ ਚੱਲ ਰਿਹਾ ਇਸ ਵਕਤ। ਮਿੱਟੀ ਮੁੱਟੀ ਬਹੁਤ ਖੇਤਾਂ 'ਚ ਉੜ ਕੇ ਆ ਰਹੀ ਆ, ਜਿਹੜੇ ਖੇਤ ਵਾਹੇ ਪਏ ਹਨ। ਤੇ ਲੱਗਦਾ ਹੁਣ ਮੀਂਹ ਪੈ ਜਾਊਗਾ ਜਿੱਥੇ ਤੱਕ ਉਮੀਦ ਆ ਹਨਾ। ਚਲੋ ਉਸ ਮਾਲਕ ਦੀ ਰਜ਼ਾ ਏ, ਜੇ ਪੈ ਗਿਆ ਤਾਂ ਵੀ ਠੀਕ ਆ, ਨਹੀਂ ਤਾਂ ਭਾਈ ਲੱਗੇ ਵੀ ਆ ਡੀਜ਼ਲ ਫੂਕਣ ਹਨਾ। ਤਾਂ ਹੁਣ ਫੂਕਣਾ ਹੀ ਪੈਣਾ ਜਦ ਖੋਤੇ ਦੇ ਸਿੰਗਾਂ ਨੂੰ ਹੱਥ ਲਾ ਲਿਆ ਹਨਾ, ਫਿਰ ਤਾਂ ਭਾਈ ਹੁਣ ਕੁਛ ਨਾ ਕੁਛ ਕਰਨਾ ਹੀ ਪੈਣਾ। ਜਦ ਹੁਣ ਜੀਰੀ ਲਾਣੀ ਸ਼ੁਰੂ ਕਰੀ ਵੀ ਆ ਖੇਤੀ, ਫਿਰ ਤਾਂ ਪਾਲਣੀ ਤਾਂ ਪੈਣੀ ਓ ਆ। ਤੇ ਲਓ ਜੀ, ਅੱਜ ਹੁਣ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ ਤਾਂ ਫਰੀ ਤਾਂ ਮੈਂ ਮੈਂ ਕਿਹਾ ਭਾਈ ਇਹਦਾ ਕਰੀਏ ਕੋਈ ਹੱਲ ਹਨਾ। ਆ ਭਗਤ ਆਪਣਾ ਖੜਾ ਵਿਚਾਰਾ ਮਿੱਟੀ ਨਾਲ ਲਿਬੜਿਆ ਵਾ ਹੈ ਨਾ, ਤੁਸੀਂ ਦੇਖ ਸਕਦੇ ਇਹਦੀ ਹਾਲਤ। ਆ ਦੇਖੋ, ਆ ਉੱਪਰ ਦਵਾਈਆਂ ਰੱਖੀਆਂ ਵੀਆਂ ਹਨਾ, ਸਪਰੇਆਂ ਪਈਆਂ ਉੱਪਰ, ਤੇ ਮਿੱਟੀ ਗਲ ਵਿਚਾਰੇ ਦਾ ਬੁਰਾ ਹਾਲ ਹੋਇਆ ਪਿਆ ਏ। ਮੈਂ ਕਿਹਾ ਵੀ ਇਹਨੂੰ ਵੀ ਭਾਈ ਕਰੀਏ ਹੁਣ ਚਾਲੂ ਹਨਾ, ਇਹਨੂੰ ਕੱਢੀਏ ਮਾੜਾ ਜਿਹਾ ਬਾਹਰ। ਇੱਕ ਇਹਦਾ ਸ਼ੌਕਰ ਹੋ ਗਿਆ ਲੀਕ ਜੀ, ਆਹ ਦੇਖੋ ਸ਼ੌਕਰ ਲੀਕ ਹੋ ਗਿਆ, ਇਹਦਾ ਵੀ ਕਰਨਾ ਪੈਣਾ ਇੱਧਰ ਵਾਲਾ ਵੀ ਥੋੜ੍ਹਾ ਜਿਹਾ, ਪਤਾ ਨਹੀਂ ਕਿਆ ਚੱਕਰ, ਪਤਾ ਨਹੀਂ ਖੜਨੇ ਕਰਕੇ ਹੋ ਗਿਆ। ਇੱਥੋਂ ਵੀ ਤੇਲ ਜਿਹਾ ਨਿਕਲਦਾ। ਚਲੋ ਦਿਖਾ ਹੋਣਾ ਇਹ ਵੈਸੇ ਹਨਾ ਕੀ ਬਣਦਾ ਇਹਦਾ। ਤੇ ਇਹਨੂੰ ਅੱਜ ਲੈ ਕੇ ਜਾਣ ਦੀ ਸਲਾਹ ਮੇਰੀ, ਪਹਿਲਾਂ ਤਾਂ ਇਹਨੂੰ ਧੋਵਾਂ ਬਾਹਰ ਕੱਢ ਕੇ ਹਨਾ, ਐਨ ਚੰਗੀ ਤਰ੍ਹਾਂ ਧੋ ਧੂ ਕੇ ਫੇਰ ਫੇਰ ਇਹਨੂੰ ਲੈ ਕੇ ਜਾਂਦੇ ਆ ਜੀ। ਇਹਦਾ ਸਪਰਿੰਗ ਪੈਣਾ, ਦੇਖੋ ਆ ਇਹਦੇ ਗਲ ਬੰਨੀ ਵੀ ਰੱਸੀ ਨਾਲ ਕਿੱਕ, ਜਾਂ ਕਿੱਕ ਮਾਰਦੇ ਨਾ ਥੱਲੇ ਹੀ ਰਹਿ ਜਾਂਦੀ ਆ ਇਹ, ਉੱਪਰ ਨੂੰ ਮਤਲਬ ਹੱਥ ਗਲ ਕਰਕੇ ਫਿਰ ਇੱਥੇ ਇਹਦੇ ਗਲ ਬੰਨਣੀ ਪੈਂਦੀ ਆ। ਇਹ ਹੈ ਤਾਂ ਦਸ ਕੁ ਮਿੰਟ ਦਾ ਹੀ ਕੰਮ ਆ, ਤੇ ਪਰ ਲਿਜਾਣ 'ਚ ਥੋੜ੍ਹੀ ਘੋਲ ਹੋਈ ਜਾਂਦੀ ਆ, ਟਾਈਮ ਜਿਹਾ ਲੱਗਦਾ ਨਹੀਂ, ਤੁਹਾਨੂੰ ਪਤਾ ਹੀ ਆ ਕੰਮਾਂ ਕਾਰਾਂ ਕਰਕੇ। ਤੇ ਹੁਣ ਮੇਰੀ ਸਲਾਹ ਬਣਦੀ ਸੀ ਵੀ ਇਹਨੂੰ ਕੱਢਾਂ ਬਾਹਰ, ਇਹਨੂੰ ਧੋਈਏ ਅੱਜ ਮਾੜਾ ਜਿਹਾ, ਧੋ ਧੂ ਕੇ ਹਨਾ ਲੈ ਕੇ ਜਾਵਾਂ। ਸਰਵਿਸ ਕਰਾਈ ਤੀ ਦੀ ਮੈਂ ਜਦ ਇਹ ਖੜਾਇਆ ਉਰੇ ਖੜਾ, ਜੱਦਾ ਜੱਦਾ ਹੀ ਖੜਾ ਜਾਂ ਸਰਵਿਸ ਕਰਾਈ ਤੀ। ਤੇ ਸਰਵਿਸ ਦੀ ਤਾਂ ਵੈਸੇ ਲੋੜ ਹੈ ਨਹੀਂ, ਕਿਉਂਕਿ ਜਦ ਹਜੇ ਤਾਜ਼ੀ ਓ ਕਰਾਈ ਤੀ ਸਰਵਿਸ ਇਹਦੀ ਮੈਂ ਕਰਾਈ ਤੀ, ਮੈਨੂੰ ਲੱਗਦਾ ਭਾਈ ਕਿੰਨੇ ਪਰ ਹੁਣ ਮੇਰਾ ਯਾਦ ਨਹੀਂ ਹੈਗਾ, ਪੰਜ ਹਜ਼ਾਰ ਪਰ ਕਰਾਈ ਤੀ ਸ਼ਾਇਦ, ਬਾਹਠ ਸੌ ਚੱਲਿਆ ਹਜੇ ਇਹ। ਮੀਟਰ ਇਹਦਾ ਨਵਾਂ ਪਵਾਇਆ ਤਾ, ਉਹ ਜਿੱਦਣ ਪਹਿਲਾਂ ਸਰਵਿਸ ਕਰਾਈ ਤੀ ਉੱਦਣ ਮੀਟਰ ਨਵਾਂ ਪਵਾਇਆ ਤਾ, ਮੀਟਰ ਤੇ ਬਾਅਦ ਹੁਣ ਨਵੀਂ ਰੀਡਿੰਗ ਦੇ ਹਿਸਾਬ ਨਾਲ ਪੰਜ ਹਜ਼ਾਰ ਚੱਲਿਆ ਤਾ ਇਹ, ਪੰਜ ਹਜ਼ਾਰ ਕਿਲੋਮੀਟਰ। ਤੇ ਹੁਣ ਇਹ ਬਾਹਠ ਬਾਹਠ ਸੌ ਛਿਆਨਵੇਂ ਕਿਲੋਮੀਟਰ ਚੱਲ ਗਿਆ ਜਦ ਤੋਂ ਬਾਅਦ ਸਰਵਿਸ ਤੋਂ, ਹਜ਼ਾਰ ਬਾਰਾਂ ਕੁ ਸੌ ਚੱਲਿਆ ਸਰਵਿਸ ਤੋਂ ਬਾਅਦ ਤਾਂ। ਬਸ ਜਿੱਦਾਂ ਖੜਾ ਹੀ ਆ ਜੀ ਇਹ, ਘੱਟੋ ਘੱਟ ਤਿੰਨ ਚਾਰ ਮਹੀਨੇ ਹੋ ਗਏ ਹਨਾ।
ਤੇ ਗਰਮੀ ਕਰਕੇ ਤੁਹਾਨੂੰ ਪਤਾ ਗੱਡੀ ਉਹ ਚੱਕੀ ਦੀ ਆ, ਫਿਰ ਗਰਮੀ ਕਰਕੇ ਬੋਲਟ ਦਾ ਔਖਾ ਹੋ ਜਾਂਦਾ ਲੈ ਕੇ ਜਾਣਾ, ਗਰਮੀ ਬਹੁਤ ਜ਼ਿਆਦਾ। ਤਾਂ ਹੁਣ ਇਹਨੂੰ ਕੱਢਦੇ ਆ ਜੀ ਬਾਹਰ, ਬਾਹਰ ਕੱਢ ਕੇ ਫਿਰ ਇਹਨੂੰ ਧੋਈਏ ਤੇ ਫਿਰ ਲੈ ਕੇ ਚੱਲਦੇ ਮਿਸਤਰੀ ਕੋਲ, ਦੇਖਦੇ ਇਹਦਾ ਕਿਆ ਜੋ ਵੀ ਹੁੰਦਾ ਇਹਦਾ ਛੋਟਾ ਮੋਟਾ ਕੰਮ ਜਿਹੜਾ ਵੀ ਹੈਗਾ ਸਾਰਾ ਕਰਾ ਦੇਣਾ ਆਪਾਂ ਨੇ ਅੱਜ ਇਹਦਾ। ਪਰ ਪੰਗਾ ਇੱਕ ਹੋਰ ਪੈ ਗਿਆ, ਤੁਹਾਨੂੰ ਦਿਖਾਉਂਦਾ ਮੈਂ ਕਿਹੜਾ ਪੰਗਾ ਪੈ ਗਿਆ। ਪੰਗਾ ਹੁਣ ਪੈ ਗਿਆ ਜੀ ਇੱਦਾਂ, ਇੱਥੇ ਹੁਣ ਖੜੀ ਆ ਟਰਾਲੀ ਮੂਹਰੇ ਰੇਹ ਵਾਲੀ, ਇਹਦੇ 'ਚ ਰੇਹ ਭਰਿਆ ਵਾ ਟਰਾਲੀ 'ਚ। ਇਹ ਇੱਥੋਂ ਮੈਂ ਐਂ ਦੇਖਦਾ ਵੀ ਇੱਥੋਂ ਲੰਘ ਜੂ ਹਨਾ, ਆ ਤਾਂ ਚਲੋ ਪੱਲੀ ਜਿਹੀ ਉੜੀ ਜਾਂਦੀ ਉੱਦਾਂ ਹੀ, ਪੂਰਾ ਪੂਰਾ ਹੀ ਲੱਗੂਗਾ ਜੇ ਲੰਘਿਆ। ਆਹ ਜਗ੍ਹਾ ਤਾਂ ਚਲੋ ਖੁੱਲੀ ਹੈ ਇੱਥੇ ਤਾਂ, ਉਹ ਜਿਹੜਾ ਥੰਮਲਾ ਏ ਉੱਥੋਂ ਮੈਨੂੰ ਲੰਘਣ ਦੀ ਇਹਦੀ ਚਾਂਸ ਇਹਦੇ ਲੱਗਦੇ ਨਹੀਂ ਆ ਵੈਸੇ। ਚਲੋ ਦੇਖਦੇ ਆ, ਬਾਕੀ ਟਾਇਰ ਟੂਰ ਤਾਂ ਓਕੇ ਆ, ਹਵਾ ਹੁਵਾ ਨਹੀਂ ਘਟੀ ਕਿਸੇ ਵੀ ਟਾਇਰ ਦੀ, ਟਾਇਰ ਦੋਹੇ ਨਵੇਂ ਆ, ਮੂਹਰੇ ਵਾਲਾ ਤਾਂ ਹੁਣੇ ਪਵਾਇਆ ਤਾ ਇਹਦਾ ਪਿੱਛੇ ਜਿਹੇ ਹੀ, ਤੇ ਪਿੱਛੇ ਵਾਲਾ ਵੀ ਓਕੇ ਆ ਟਾਇਰ, ਕੋਈ ਵੀ ਉਹਦੇ ਵਿੱਚ ਵੀ ਨਹੀਂ ਘਟੀ ਹਵਾ। ਤੇ ਲਓ ਜੀ ਫਿਰ ਹੁਣ ਕਰਦੇ ਆ ਇਹਨੂੰ ਕੱਪੜਾ ਕੁੱਪੜਾ ਮਾਰ ਕੇ ਪਹਿਲਾਂ ਇਹਨੂੰ ਕੱਢੀਏ ਬਾਹਰ, ਫੇਰ ਇੱਥੇ ਰੱਖ ਦਈਏ ਆਪਾਂ ਦਵਾਈ। ਫੇਰ ਇਹਨੂੰ ਭਾਈ ਆਹ ਦੇਖ ਲਓ ਦਵਾਈਆਂ ਵੀ ਸੀਟ ਦੇ ਵਿੱਚੇ ਕੱਢ ਗਈਆਂ, ਲਿਫਾਫੇ ਪਏ ਹਨਾ। ਆਹ ਚੂਹੇ ਘੁੰਮੀ ਜਾਂਦੇ ਉੱਪਰ, ਆਹ ਚੂਹਿਆਂ ਦੇ ਨਿਸ਼ਾਨ ਆ ਬਰੀਕ ਬਰੀਕ ਪੈਰਾਂ ਦੇ ਹਨਾ। ਆਹ ਦੇਖੋ ਉਰੇ ਸਲਿੱਪ ਮਾਰ ਮਾਰ ਜਾਂਦੇ ਚੂਹੇ। ਤੇ ਇਹਨੂੰ ਕਰਦੇ ਆ ਪਹਿਲਾਂ ਤਾਂ ਸਟਾਰਟ ਕਰਦੇ ਆ, ਇਹਦੀ ਬੈਟਰੀ ਹੋ ਗਈ ਜੀ ਡਾਊਨ। ਆਹ ਦੇਖੋ, ਆਹ ਲੈ ਬੈਟਰੀ ਡਾਊਨ ਹੋ ਗਈ ਜੀ, ਸਟਾਰਟ ਤਾਂ ਇਹ ਮੈਨੂੰ ਲੱਗਦਾ ਔਖਾ ਹੀ ਹੋਣਾ। ਚਲੋ ਸਟਾਰਟ ਤਾਂ ਕਰ ਲੂੰਗੇ ਕੋਈ ਨਹੀਂ, ਗੱਡੀ ਦੀ ਬੈਟਰੀ ਨਾਲ ਤਾਰਾਂ ਲਾ ਕੇ। ਪਹਿਲਾਂ ਇਹਨੂੰ ਬਾਹਰ ਕੱਢਾਂ ਮੈਂ ਕੱਪੜਾ ਮਾਰ ਕੇ, ਫਿਰ ਮਿਲਦੇ ਤੁਹਾਨੂੰ। ਲਓ ਜੀ ਹੁਣ ਟਰੈਕਟਰ ਫਿਰ ਆਪਣੇ ਘਰਦਿਆਂ ਦਾ ਹੀ ਲਿਆਂਦਾ ਦੂਜੇ ਸਰੀਕੇ ਚੋਂ, ਤੇ ਆਪਣੇ ਵਾਲੇ ਮਗਰ ਤਵੀਆਂ ਪਾਈਆਂ ਹੋਈਆਂ ਤੇ ਇੱਕ ਹੁੱਕ ਖੋਲੀ ਹੋਈ ਆ ਜੀ ਰੋਟਾਵੇਟਰ ਪਾਉਣ ਕਰਕੇ ਨਾ, ਇਹਨੂੰ ਟਾਈਮ ਲੱਗ ਜਾਣਾ ਤਾਂ, ਕਿਉਂਕਿ ਹੁੱਕ ਨੂੰ ਜਿਹੜੀਆਂ ਆਪਾਂ ਪਿੰਨਾਂ ਪਾਉਣੀਆਂ ਉਹਨੂੰ ਵੀ ਟਾਈਮ ਲੱਗਣਾ। ਫਿਰ ਤੁਹਾਨੂੰ ਪਤਾ ਇਹ ਧੋਣਾ ਪੈਣਾ ਸਾਰਾ ਹੀ ਆਹ ਸਿਸਟਮ ਜਿਹੜਾ ਇੰਨਾ ਨਾ ਗਾਰਾ ਜੰਮਿਆ ਵਾ, ਕਿਉਂਕਿ ਹੁੱਕ ਵਾਲੀ ਕੋਈ ਸੁਰਾਖ ਕੋਈ ਦਿਖਦਾ ਹੀ ਨਹੀਂ ਹਨਾ, ਤਾਂ ਕਰਕੇ ਇਹਨੂੰ ਟਾਈਮ ਲੱਗ ਜਾਣਾ। ਤਾਂ ਫਿਰ ਟਰੈਕਟਰ ਹੁਣ ਲਿਆਂਦਾ ਚਾਚੇ ਰਾਂ ਦਾ ਹੀ ਹੈਂ। ਆਹ ਦੇਖੋ ਇੱਧਰ ਕੱਦੂ ਜਿਹਾ। ਹਾਂ
ਇਹ ਕਹਿੰਦੀ ਪਹਿਲਾਂ ਮੈਨੂੰ ਬਿਠਾਓ।
ਇਹ ਕਹਿੰਦੀ ਪਹਿਲਾਂ ਮੈਨੂੰ ਬਿਠਾਓ, ਮੈਂ ਟਰੈਕਟਰ ਚਲਾਉਣਾ। ਹਾਂਜੀ ਲੱਡੂ, ਓ ਨੂਰੂ ਪਾਪਾ ਦਾ ਕਰ ਦੇ ਇੱਕ ਆਏ ਕੱਦੂ ਜਿਹਾ। ਸਤਿ ਸ੍ਰੀ ਅਕਾਲ ਬੁਲਾ ਦੇ ਫੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਤੇ ਗਿਰ ਨਾ ਜਾਈ ਤੂੰ। ਤੇ ਇੱਧਰ ਭਾਈ ਸਮਾਨ ਵੀ ਖਾਸਾ ਚੱਕਣਾ ਪੈਣਾ ਮੂਹਰੇ ਤੇ, ਮੰਜੇ ਮੁੰਜੇ, ਫੇਰ ਟਰਾਲੀ ਨਿਕਲਣੀ ਬਾਹਰ ਹਨਾ, ਫੇਰ ਬੋਲਟ ਨਿਕਲਣਾ ਏ ਬਾਹਰ। ਹੈ ਤਾਂ ਮੈਂ ਕੱਢ ਕੇ ਦਾ ਦੇਖਿਆ ਤਾਂ ਇੱਥੇ ਨੂੰ, ਪਰ ਨਿਕਲਿਆ ਨਹੀਂ ਹੈ ਜੀ, ਕਿਉਂਕਿ ਆਹ ਜਗ੍ਹਾ ਉਹ ਪਿੱਛੇ ਤੇ ਤਾਂ ਉਰੇ ਤੱਕ ਤਾਂ ਆ ਗਿਆ। ਆਹ ਥਮਲਾ ਜਿਹੜਾ ਬਾਹਰ ਆ ਨਾ, ਤੇ ਉੱਪਰੋਂ ਆਹ ਪੈਪ ਬਾਹਰ ਆ, ਇੱਥੇ ਆ ਕੇ ਅੜ ਗਿਆ ਕੰਮ, ਹੈਂਡਲ ਫਸ ਗਿਆ ਉਹਦਾ, ਫਿਰ ਨਿਕਲਿਆ ਨਹੀਂ। ਤਾਂ ਹੁਣ ਟਰਾਲੀ ਲੱਗੇ ਸਾਈਡ ਕਰਨ, ਟਰਾਲੀ ਸਾਈਡ ਕਰਕੇ ਫੇਰ ਕੱਢਦੇ ਆ ਜੀ ਬਾਹਰ, ਫਿਰ ਉਹਨੂੰ ਧੋਈਏ ਮਾੜਾ ਜਿਹਾ ਹਨਾ। ਧੋ ਕੇ ਵੈਸੇ ਤਾਂ ਅੱਧਾ ਕੁ ਧੋ ਹੋ ਗਿਆ ਜੀ, ਉਹ ਧੋ ਇਦਾਂ ਹੋ ਗਿਆ ਜਿਹੜੀ ਕੱਲ, ਕਿਉਂਕਿ ਘਰਾਂ ਟਰੈਕਟਰ ਹੈ ਨਹੀਂ ਤਾਂ ਕੱਲ ਮੈਂ ਵੀਡੀਓ ਸ਼ੁਰੂ ਕੀਤੀ ਤੀ, ਕੱਲ ਟਰੈਕਟਰ ਘਰਾਂ ਹੈ ਨਹੀਂ ਤਾਂ, ਤੇ ਰਾਤ ਪੈ ਗਿਆ ਜੀ ਮੀਂਹ। ਮੀਂਹ ਪੈਣ ਕਰਕੇ ਬਾਛੜ ਆਈ, ਅੱਧਾ ਕੁ ਦਾ ਬਾਛੜ ਨਾਲ ਇਹ ਉੱਦਾਂ ਸਾਫ਼ ਜਿਹਾ ਹੋ ਗਿਆ ਬਾਛੜ ਨਾਲ ਦੇਖਣੇ ਦੇਖ ਕੇ। ਕੱਲ ਤੁਸੀਂ ਇਹਦੀ ਹਾਲਤ ਦੇਖੇ ਲਈ ਹੋਣੀ, ਦੇਖੇ ਲੈਣੀ ਵੀਡੀਓ 'ਚ, ਤੇ ਕੱਲ ਕਿਆ ਹਾਲਤ ਆ ਇਹਦਾ, ਅੱਜ ਵਧੀਆ ਹੋ ਗਿਆ, ਚਲੋ ਸਾਫ਼ ਹੋ ਗਿਆ ਥੋੜਾ ਜਿਹਾ। ਬਾਕੀ ਫੇਰ ਵੀ ਚਲੋ ਧੋ ਲੈਂਦੇ ਆ ਹਨਾ, ਤੇ ਫੇਰ ਧੋ ਧੋ ਕੇ ਇਹਨੂੰ ਫੇਰ ਸਪਰਿੰਗ ਲਿਆਂਦੇ ਜੀ ਇਹਦਾ ਪਵਾ ਕੇ, ਇਹਨੂੰ ਕਰੀਏ ਚਾਲੂ ਭਗਤ ਨੂੰ। ਹਜੇ ਸਟਾਰਟ ਵੀ ਮੈਨੂੰ ਲੱਗਦਾ ਗੱਡੀ ਨਾਲੇ ਕਰਨਾ ਪੈਣਾ ਇਹ ਤਾਰਾਂ ਲਾ ਕੇ ਬੈਟਰੀ ਤੋਂ, ਨਹੀਂ ਬੈਟਰੀ ਹੋ ਗਈ ਡਾਊਨ, ਤਾਂ ਇਹਨੇ ਸਟਾਰਟ ਵੀ ਨਹੀਂ ਹੋਣਾ। ਇਹਨੂੰ ਸਟਾਰਟ ਕਰਕੇ ਫੇਰ ਲੈ ਕੇ ਜਾਂਦੇ ਆ ਜੀ। ਪਹਿਲਾਂ ਕਰ ਲਈਏ ਟਰਾਲੀ ਸਾਈਡ। ਲਿਆ ਬਾਈ ਫੇਰ ਪਿੱਛੇ ਨੂੰ ਟਰੈਕਟਰ ਪਾਈਏ। ਲਓ ਜੀ ਟਰਾਲੀ ਕੱਢਤੀ ਆਪਾਂ ਬਾਹਰ, ਹੁਣ ਕੱਢੀਏ ਬੋਲਟ ਪਹਿਲਾਂ, ਫੇਰ ਟਰਾਲੀ ਦੁਬਾਰਾ ਲੱਗ ਜੂਗੀ ਉਰੇ। ਚੱਲ ਲੋ ਭਗਤਾ ਚੱਲੀਏ ਬਾਹਰ ਨੂੰ। ਚੱਲ ਬਾਈ ਫੇਰ ਕੱਢ ਉਹਨੂੰ ਬਾਹਰ। ਹਾਂਜੀ ਲੈ ਉਹ ਕੀੜੀਆਂ ਆ ਦੇਖ, ਕੀੜੀਆਂ ਫੈ ਪੈਰਾਂ ਪਰ ਹੈ ਵੀ ਪੂਰੀਆਂ ਇਹ ਨਾਲੇ।
ਝਾੜ ਦੇ ਸਾਰੀਆਂ ਪਿੱਛੇ ਤੱਕ ਜਾਂਦੀਆਂ।
ਲਓ ਜੀ ਬਾਬਾ ਜੀ ਤੇਲ ਘੱਟ ਦਾ ਇਹਦੇ ਚ ਹੁਣ, ਕਿਉਂਕਿ ਚੱਕਿਆ ਹੀ ਨਹੀਂ, ਬਹੁਤ ਦੇਰ ਹੋ ਗਈ, ਚਾਰ ਪੰਜ ਮਹੀਨੇ ਹੋ ਗਏ ਖੜੇ ਨੂੰ। ਤੇ ਤੇਲ ਆਪਾਂ ਨੇ ਪਾ ਲਿਆ ਇਹਦੇ ਚੋਂ ਕੱਢ ਕੇ ਹੁਣ ਦੂਜੇ ਮੋਟਰਸਾਈਕਲ ਚੋਂ। ਹੁਣ ਦੇਖਦੇ ਆਂ ਜੀ ਕਰਕੇ ਸਟਾਰਟ ਹਨਾ, ਭਗਤ ਹੁੰਦਾ ਕਿ ਬੈਟਰੀ ਨੂੰ ਲਵਾਉਂਗਾ ਤਾਰਾਂ ਇਹ ਗੱਡੀ ਤੇ। ਹੁਣ ਸਟਾਰਟ ਕਰੇ ਤੇ ਪਤਾ ਲੱਗੂ ਕਿੱਧਰ ਨੂੰ ਲੱਗਣਾ ਭਾਈ ਇਹ। ਲਾ ਯਾਰ ਬਾਈ ਨੂੰ ਕਿੱਧਰ ਨੂੰ ਲੱਗਣਾ ਇਹ, ਲੱਗਿਆ ਨਹੀਂ ਹਜੇ, ਦੱਬ ਕੇ ਲਾ ਥੱਲੇ ਨੂੰ। ਹਾਂ ਬਸ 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 ਘੁਮਾ ਦੇ ਚਾਬੀ। ਹੈ ਸਾਲਾ ਜਾਮ ਜਿਹਾ ਹੀ ਹੋ ਗਿਆ ਇਹ।
ਹਾਂ, ਹੁਣ ਲੱਗਿਆ। ਲਓ ਜੀ, ਹੁਣ ਦੇਖਦੇ ਆ ਕਰਕੇ ਸਟਾਰਟ।
ਇਹ ਨਹੀਂ ਕੱਢਣਾ।
ਕਿਆ ਕਰੀ ਜਾਂਦਾ ਤੂੰ ਲੱਡੂ?
ਉਹ ਨਾਲੀ ਕੱਢਦੀ।
ਨਾ ਪੁੱਤ, ਇਹ ਨਹੀਂ ਕਰਨਾ, ਹਟ ਜਾ।
ਇਹ ਨਹੀਂ ਕਰਨਾ ਪੁੱਤ।
ਕਿਆ ਹੋਇਆ, ਲੱਗਦਾ ਨਹੀਂ?
ਉਹ ਵੀ
ਕਿਆ ਖਾ ਗਿਆ ਇਹਨੂੰ ਹਾਲੇ ਨੂੰ, ਜਾਮ ਜਿਹਾ ਹੋ ਗਿਆ ਖੜਾ ਖੜਾ।
ਹੂੰ
ਲਓ ਜੀ, ਇਹਨੂੰ ਤਿਆਰ ਕਰਾਵਾਂਗੇ ਜੀ, ਹੁਣ ਬਣਦੀ ਆ ਸਲਾਹ ਜੀ। ਹਾਂ, ਮੋਡੀਫਾਈ ਕਰਾਉਣਾ ਇਹ ਹੁਣ ਸਾਰਾ, ਠਹਿਰ ਕੇ ਕਰਾਉਂਗੇ, ਪਰ ਹਜੇ ਤਾਂ ਚਲਾਈ ਜਾਣਾ ਇਦਾਂ ਹੀ। ਹੋ ਜਾ ਬਈ, ਲੱਗਦਾ ਨਹੀਂ ਮੈਨੂੰ, ਮੰਨੂਗਾ ਭਗਤ। ਹਾਂ, ਔਖਾ।
ਚੋਕ ਵੀ ਲੱਗੀ ਵੀ ਛੱਡੀ ਉਹਨਾਂ ਦਾ ਓਵਰ ਹੋ ਗਿਆ।
ਚੋਕ ਮੈਂ ਮਾਰੀਆਂ ਦੀਆਂ ਕੱਲ ਕਿੱਕਾਂ ਪੰਜ ਸੱਤ ਕਿਹਦੀਆਂ, ਮੇਤੇ ਦਾ ਹੋਇਆ ਨਹੀਂ, ਪਤਾ ਨਹੀਂ ਤੇਲ ਕਰਕੇ ਨਹੀਂ ਹੋਇਆ, ਤੇਲ ਘੱਟ ਤਾਂ।
ਚੱਪਲ ਲਿਆ ਯਾਰ ਬਾਦੀ
ਚੱਪਲ ਆ ਲੈ ਮੇਰੇ ਵਾਲੀ ਪਾ ਤੂੰ।
ਚੱਪਲ ਵੀ ਉੱਪਰ ਨਹੀਂ ਆਉਣਾ
ਇਹਦਾ ਕਿੱਕ ਉੱਪਰ ਨੂੰ ਕਰਨੀ ਪੈਂਦੀ, ਸਪਰਿੰਗ ਖੁੱਲਿਆ ਵਾ, ਇੱਥੇ ਤੱਕ ਉੱਪਰ ਆਉਂਦੀ ਆ ਜੀ ਬਸ, ਇੱਥੇ ਥੱਲੇ ਫੇਰ ਕਈ ਵਾਰ ਥੱਲੇ ਹੀ ਚੱਲ ਜਾਂਦੀ ਜਮਾਂ। ਹੁਣ ਖੜਾ ਹੀ ਆ ਨਾ ਬਹੁਤ ਦੇਰ ਦਾ, ਤਾਂ ਕਰਕੇ ਔਖਾ ਹੀ ਸਟਾਰਟ ਹੋਣਾ ਬਾਈ ਨੇ। ਮੈਂ ਕਹਿੰਦਾ ਬੈਟਰੀ ਉਹ ਗਈ ਵੀ ਆ, ਹੈਨਾ, ਬੈਟਰੀ ਉਹ ਗਈ ਤਾਂ ਸਪਲੈਂਡਰ ਵਾਲੀਆਂ ਤਾਰਾਂ ਆਹੋ ਸਪਲੈ ਉਹਦੇ ਵਾਲੀ ਬੈਟਰੀ ਆ ਹੋ ਜਾਣਾ ਨਾ।
ਬੈਟਰੀ ਉਹ ਗਈ ਵੀ ਲਿਆ ਤਾਂ ਦੂਆ ਦੂਆ ਸਪਲੈਂਡਰ ਲਿਆ ਕੋਲ ਨੂੰ ਉਹਦੇ ਵਾਲੀਆਂ ਲਾ ਦਿੰਦੇ ਆ। ਹੂੰ
ਲਿਆ ਚੱਪਲ ਦੇ ਦੇ, ਸਪਲੈਂਡਰ ਲਾ ਕੇ ਕੋਲ ਨੂੰ ਫੇਰ ਦੇਖਦੇ ਆ। ਬੋਲਿਆ ਤਾਂ ਹੈ ਮੈਂ ਕਹਿੰਦਾ।
ਉਹਨੂੰ ਉਰੇ ਆ ਪੁੱਤ ਓਏ।
ਉਧਰ ਫਿਰਦੀ ਬਾਪਾ ਜੀ, ਦੇਖਿਓ ਮਾੜਾ ਜਿਹਾ।
ਅੱਛਾ ਘੀ ਪਾ ਦਾ।
ਨਹੀਂ ਔਖਾ ਬਾਈ, ਖੜ ਜਾ ਤੂੰ, ਦੂਆ ਲਿਆਂਦੇ ਮੋਟਰਸਾਈਕਲ। ਲਓ ਜੀ, ਤਾਰਾਂ ਆਪਾਂ ਨੇ ਉਧਰਲੀ ਸਾਈਡ ਤੋਂ ਲਈਆਂ ਲਾ ਬਾਈ। ਪਲੱਸ ਮਾਈਨਸ ਦਾ ਦੇਖ ਲਈ ਇੱਧਰ ਕਿੱਕਣਾ ਹਨਾ।
ਹੂੰ
ਇਹ ਆਹ ਮਾਈਨਸ ਵਾਲੀ ਆ ਜਿਹੜੀ ਹੁਣ ਤੇਰੇ ਹੱਥ 'ਚ ਆ।
ਹਾਂ ਮੈਂ ਸੋਈ
ਹਾਂ, ਇਹਨੂੰ ਇੱਧਰ ਮਾਈਨਸ ਪਰੇ ਲਾਈ। ਇੱਧਰ ਵਿਚਾਰਾ ਸਾਡਾ ਇੱਕ ਆਹ ਭਗਤ ਆ ਦੁੱਧ ਵਾਲਾ, ਹਾਂ, ਇਹ ਵਿਚਾਰਾ ਲਿਬੜਿਆ ਵਾ ਭਾਈ, ਮੱਖੀਆਂ ਬੈਠੀਆਂ ਇਹਦੇ ਪਰ, ਦੁੱਧ ਕਰਕੇ ਮੱਖੀਆਂ ਬਹੁਤ ਆਉਂਦੀਆਂ। ਆਜੂ ਤਾਰਾਂ ਕੇ ਹੋਰ ਕਰਾਂ ਇੱਧਰ ਨੂੰ?
ਆ ਜਾ
ਤਾਰਾਂ ਬੰਨ ਗਏ ਨਾ ਨਾਲ, ਫੇਰ ਮਾਰ ਕਿੱਕ ਪੂਰੀ ਪੂਰੀ ਜੀ ਆਈ ਤਾਰ। ਹੈਂ, ਕਰ ਲੈਂਦੇ ਉਹਨਾਂ ਨੂੰ ਥੋੜਾ ਜਿਹਾ ਹੋਰ ਨਹੀਂ।
ਕਰਦੇ ਦੇ ਮਾੜਾ ਜਿਹਾ ਨਾ ਸੌ ਰੁਪਏ ਟਾਈਟ ਹੋ ਜੂ।
ਲਓ ਜੀ, ਹੁਣ ਲਈਆਂ ਆਪਾਂ ਨੇ ਤਾਰਾਂ ਲਾ, ਹੁਣ ਹੋਊਗਾ ਪਹਿਲੀ ਕਿੱਕ 'ਚ ਸਟਾਰਟ। ਜਦ ਹੁਣ ਤਾਰ ਦੂਈ ਲੱਗਣੀ ਨਾ ਇੱਧਰ, ਜਦੇ ਸੂਈ ਹਿੱਲ ਜਾਣੀ, ਦੇਖਿਓ। ਇਹ ਨਹੀਂ ਹਿੱਲੀ ਨਹੀਂ ਸੂਈ, ਬੈਟਰੀ ਡਾਊਨ ਆ।
ਇਹਨੂੰ ਵੀ ਸਟਾਰਟ ਕਰ ਦੇ।
ਨਹੀਂ ਲੋੜੇ ਨਹੀਂ ਬਾਈ, ਕੋਈ ਚੱਕਰ ਨਹੀਂ। ਇੰਨੀ ਕਿੰਨਾ ਕਿ ਇਹਨੂੰ ਕਰੰਟ ਖਿੱਚਣਾ। ਹੁਣ ਹੋਊਗਾ ਜੀ ਸਟਾਰਟ। ਸੂਈ ਲੱਗ ਗਈ ਹਿੱਲਣ, ਲੈ ਆ ਪਹਿਲੀ ਜੇ ਹੋ ਗਿਆ। ਆਹ ਦੇਖੋ ਇਹਦਾ ਆਹ ਚੱਕਰ ਆ ਬਸ, ਜਦ ਤੱਕ ਇਹਦੀ ਬੈਟਰੀ ਨਹੀਂ ਚਾਰਜ ਹੈਗੀ ਜਦ ਤੱਕ ਇਹਨੇ ਸਟਾਰਟ ਨਹੀਂ ਹੋਣਾ। ਦੇਖ ਲਓ ਇੱਕ ਕਿੱਕ ਮਾਰੀ, ਉਹ ਵੀ ਹੌਲੀ ਜੀ, ਜਦ ਜਦ ਸਟਾਰਟ ਹੋ ਗਿਆ। ਨਾਲੇ ਤਿੰਨ ਮਹੀਨਿਆਂ ਦਾ ਖੜਾ ਹੋਣਾ, ਚਾਰ ਦਾ ਘੱਟੋ ਘੱਟ, ਹਨਾ। ਪਰ ਬੈਟਰੀ ਡਾਊਨ ਤੀ ਤਾਂ ਹੀ ਇੰਨੀਆਂ ਕਿੱਕਾਂ ਮਰਾਈ ਗਿਆ। ਦੇਖੋ ਇੱਕ ਵਾਰ ਤਾਰ ਲਾ ਕੇ ਪਹਿਲੀ ਕਿੱਕ 'ਚ ਸਟਾਰਟ। ਆਹ ਇਹ ਗੱਲ ਬਾਈ, ਇਹ ਜਦ ਅੜ ਗਏ ਪੁਰਾਣੇ ਬੋਲਟ ਅੜ ਗਏ ਬਸ ਫੇਰ। ਆਹ ਐਦਾਂ ਕਿੱਕ ਗਿਰੀ ਜਾਂਦੀ ਥੱਲੇ। ਹੁਣ ਇਹਨੂੰ ਧੋਈਏ ਪਹਿਲਾਂ, ਇੱਥੇ ਹੋਣੀ ਚਾਹੀਦੀ ਕਿੱਕ। ਲੈ ਆ ਇੱਥੇ ਆ ਕੇ ਖੜਦੀ ਆ। ਇਹਦਾ ਲਿਆਨਾ ਪਵਾ ਕੇ ਸਪਰਿੰਗ ਜਿਹਾ, ਹਾਂ
ਇਹਨੂੰ ਬੰਦ ਹੁੰਦੇ ਮਾੜਾ ਜਿਹਾ।
ਇਹਨੂੰ ਬੰਨ ਦਿੰਦੇ ਆ ਬਾਈ ਮਾੜਾ ਜਿਹਾ ਪਹਿਲਾਂ, ਹਨਾ। ਇਹਨੂੰ ਹੁਣ ਆ ਕੇ ਧੋਵਾਂਗੇ ਪਹਿਲਾਂ, ਪਹਿਲਾਂ ਇਹਨੂੰ ਕਰਾ ਹੀ ਲਿਆਵਾਂ ਸੈੱਟ, ਹਨਾ।
ਇਹਨੂੰ ਪਹਿਲਾਂ ਕਰਾ ਲਿਆ ਨਾ, ਫਿਰ ਬੰਦ ਵੀ ਨਾ ਹੋਏ ਕਿਤੇ ਲਾਈਨ।
ਹਾਂ ਨਹੀਂ ਹੁਣ ਤਾਂ ਆਪਾਂ ਦਸ ਮਿੰਟ ਇਹਨੂੰ ਚਲਾ ਕੇ ਹੀ ਰੱਖਣਾ, ਬੈਟਰੀ ਚਾਰਜ ਹੋ ਜੂਗੀ। ਲਓ ਜੀ ਹੁਣ ਸਟਾਰਟ ਤਾਂ ਹੋ ਗਿਆ ਝੋਟਾ। ਇਹਨੂੰ ਦਸ ਕੁ ਮਿੰਟ ਸਟਾਰਟ ਰੱਖਣਾ ਹੁਣ, ਫਿਰ ਚਾਰਜ ਹੋਊਗੀ ਇੱਕ ਵਾਰ ਬੈਟਰੀ, ਫਿਰ ਤਾਂ ਇਹਨੇ ਹੋ ਹੀ ਜਾਣਾ ਸਟਾਰਟ।
ਉਹ ਵੀ ਕਿੱਕ ਨੂੰ ਹੱਥ ਪਾਉਣ ਤੇ ਡਰ ਲੱਗਦਾ।
ਨਾ ਨਾ ਜਦ ਸਟਾਰਟ ਹੋ ਗਿਆ ਫੇਰ ਨਹੀਂ ਮਾਰਦਾ ਪੈਕ। ਜਿੰਨਾ ਚਿਰ ਸਟਾਰਟ ਨਹੀਂ ਹੁੰਦਾ ਉਨਾ ਚਿਰ ਡਰ ਹੁੰਦਾ ਇਹਦਾ ਵੀ। ਜੇ ਨਾ ਜਿਹੜੇ ਬੰਦੇ ਨੂੰ ਇਹਦਾ ਹਿਸਾਬ ਕਿਤਾਬ ਨਹੀਂ ਆ, ਜੇ ਕਿੱਕ ਮਾਰਦੇ ਮਾਰਦਾ ਬੰਦਾ ਇਹਦੀ ਰੇਸ ਦੇ ਦੇਵੇ ਨਾ, ਫੇਰ ਮਾਰਦਾ ਜੀ ਬੈਕ ਕਿੱਕ ਇਹ ਬਹੁਤ ਜ਼ੋਰ ਨਾਲ। ਪਰ ਹੁਣ ਤਾਂ ਚਲੋ ਸਟਾਰਟ ਖੜਾ, ਹੁਣ ਨਹੀਂ ਕੁਛ ਵੀ ਫਰਕ ਇਹਨੂੰ। ਤੇ ਅਣਜਾਣ ਬੰਦੇ ਦਾ ਗਿੱਟਾ ਕੱਢ ਦਿੰਦਾ ਜੀ ਇਹ। ਤੇ ਲਿਬੜਿਆ ਵਾ ਤਾਂ ਬਹੁਤ ਆ। ਚੱਲ ਹੁਣ ਪਹਿਲਾਂ ਇਹਨੂੰ ਕੱਪੜਾ ਜਿਹਾ ਮਾਰ ਕੇ ਇਦਾਂ ਹੀ ਬਾਈ, ਕੱਪੜਾ ਜਿਹਾ ਫੇਰ ਦੇ ਮਾੜਾ ਜਿਹਾ, ਹਨਾ। ਫੇਰ ਇਹਨੂੰ ਧਵਾਉਂਗਾ, ਨਹੀਂ ਇੱਥੇ ਧਵਾ ਲਿਆਉਂਗੇ, ਨਹੀਂ ਆਪੇ ਮਾਰ ਲੂੰਗੇ ਪਾਣੀ ਕੱਲ੍ਹ ਨੂੰ। ਹਾਂ ਜਿਹੜਾ ਜ਼ਿਆਦਾ ਗੰਦਾ ਜਿਹਾ ਉਹ ਕਰਦੇ ਮਾੜਾ ਜਿਹਾ ਸਾਫ਼ ਜਿਹਾ। ਤੇ ਆਹ ਦੇਖ ਲਓ ਖੜੇ ਦਾ ਸਗੋਂ ਤੇਲ ਜਾਂ ਚੀਜ਼ ਨੇ ਚੱਲਣਾ ਹੀ ਨਹੀਂ, ਹਨਾ। ਆਹ ਤੇਲ ਪਤਾ ਨਹੀਂ ਕਿੱਥੇ ਤੇ ਸਿੰਮਣ ਲੱਗ ਗਿਆ ਇਹਦਾ, ਆਹ ਨਟ ਮੈਨੂੰ ਲੱਗਦਾ ਲੀਕ ਕਰਦਾ ਆਹ ਵਾਲਾ। ਤੇ ਇਹਦਾ ਵੀ ਕਰਾਉਂਦੇ ਆ ਜੀ ਨਟ ਦਾ ਵੀ। ਆਹ ਆਹ ਵੀ ਤੇਲ ਲੱਗ ਗਿਆ ਚੋਣ। ਹੁਣ ਸਾਫ਼ ਸਫਾਈ ਹੋਈ ਨਹੀਂ ਬਹੁਤ ਦੇਰ ਦੀ, ਤਾਂ ਕਰਕੇ ਅੱਜ ਕਰਦੇ ਆ ਇਹਦਾ ਸਿਸਟਮ ਓਕੇ। ਫੇਰ ਆਊਗਾ ਉਧਰ ਤੇ ਵੜਕਾ ਮਾਰਦਾ। ਤਾਰਾਂ ਦਾ ਬਾਈ ਖੋਲਦੇ ਹੁਣ, ਹਨਾ।
ਉੱਦਾਂ ਬਾਈ ਇੰਜਣ ਬਹੁਤ ਸੈੱਟ ਆ ਇਹਦਾ, ਇਹ ਕਰਾ ਲਾਂ ਆਪਾਂ ਨੇ ਤਿਆਰ ਕਰਾਉਣਾ ਇਹ ਥੋੜ੍ਹੇ ਟਾਈਮ ਤੱਕ। ਇੰਜਣ ਦੇਖੋ ਤੁਸੀਂ, ਆ ਦੇਖੋ, ਇਹ ਜਮੀ ਸਾਇਲੈਂਟ ਇੰਜਣ ਆ, ਕੋਈ ਇੰਜਣ ਦੀ ਆਵਾਜ਼ ਨਹੀਂ ਹੈਗੀ, ਹਨਾ। ਆ ਧੂੰਆਂ ਜਿਹਾ ਲੱਗ ਗਿਆ ਨਿਕਲਣ, ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ ਇਹਨੂੰ। ਆਹ ਦੇਖੋ ਧੂੰਆਂ ਨਿਕਲਦਾ, ਇਹ ਆ ਜਿਹੜਾ ਤੇਲ ਲੱਗਿਆ ਹੋਇਆ ਨਾ ਇਹਦੇ ਪਰ ਸਲਾਂਸਰ ਪਰ, ਇਹ ਹੁਣ ਗਰਮ ਹੋ ਗਿਆ ਸਲਾਂਸਰ, ਉਹਦੇ ਕਰਕੇ ਤੇਲ ਫੂਕ ਰਿਹਾ ਇਹ, ਤਾਂ ਧੂੰਆਂ। ਮੈਂ ਤਾਂ ਡਰ ਗਿਆ ਤਾਂ, ਮੈਂ ਕਿਹਾ ਪਤਾ ਨਹੀਂ ਕਿੱਥੇ ਦੇ ਧੂੰਆਂ ਜਿਹਾ ਨਿਕਲਦਾ। ਲਓ ਜੀ ਪਹੁੰਚ ਗਏ ਆਪਾਂ ਰੋਹਿਤ ਬਾਈ ਕੋਲ। ਤੇ ਹੋਰ ਬਾਈ ਠੀਕ ਆ ਜੀ? ਚਲੋ ਵਧੀਆ ਚਾਹੀਦਾ ਬਾਈ। ਯਾਰ ਕਰੋ ਇਹਦਾ ਸਿਸਟਮ ਮਾੜਾ ਜਿਹਾ, ਇਹ ਪਤੰਦਰ ਅੱਜ ਚੱਕਿਆ ਬਹੁਤ ਦੇਰ ਬਾਅਦ।
ਅੱਛਾ ਜੀ, ਕੋਈ ਨਹੀਂ ਕੋਈ ਨਹੀਂ, ਕਰਦੇ ਆ, ਬਣਾਉਂਦੇ ਇਹਨੂੰ ਬੁਲਬੁਲ ਦਾ ਬੱਚਾ।
ਹਾਂ ਜੀ ਹਾਂ। ਤੇ ਕੁਛ ਤਾਂ ਕੁਛ ਤਾਂ ਹਾਂ ਕਿੱਕ ਜੀ ਕਰਕੇ ਬਸ ਘੋਲ ਜੀ ਹੋਈ ਜਾਂਦੀ ਸੀ, ਚੱਕੇ ਨਹੀਂ ਤਾਂ ਹੁੰਦਾ।
ਅੱਛਾ,
ਕੁਛ ਹੁਣ ਸੀਜ਼ਨ ਸੂਜਨ ਮੈਂ ਫਸੇ ਵੇ ਆ, ਤਾਂ ਨਹੀਂ ਤਾਂ ਟਾਈਮ ਲੱਗਦਾ ਜੀ,
ਥੋੜਾ ਥੋੜਾ ਬਿਜ਼ੀ ਹੋਣ ਕਰਕੇ
ਬਿਜ਼ੀ ਕਰਕੇ। ਹਾਂ ਬਾ ਕਿਤੇ ਹੀ ਚੱਕ ਹੁੰਦਾ ਬਾਈ ਇਹ, ਨਹੀਂ ਤਾਂ ਤਕਰੀਬਨ ਕੁਛ ਹੁਣ ਫੈਮਿਲੀ ਵਾਲੇ ਹੋ ਗਏ ਭਾਈ, ਗੱਡੀ 'ਚ ਹੁੰਦੇ ਜਾ।
ਇਹਦੇ ਮੈਂ ਟਾਈਮ ਮਿਲਿਆ।
ਹਾਂਜੀ ਹਾਂ ਹਾਂ। ਹੋਰ ਚਾਚਾ ਜੀ ਠੀਕ? ਮੈਂ ਠੀਕ ਆ ਜੀ, ਠੀਕ ਆ, ਵਧੀਆ। ਇੱਕ ਰੋਹਿਤ ਭਾਈ ਇਹ ਲੀਕਿੰਗ ਜੀ ਕਰੀ ਜਾਂਦਾ ਯਾਰ ਖਾਸੀ, ਹੁਣ ਹੁਣੇ ਹੋਈ ਆ ਪਰ ਇਹ ਪਹਿਲਾਂ ਨਹੀਂ ਤੀ ਹੈ।
ਇੱਕ ਤਾਂ ਇਹਦੇ ਜੈਨ ਪੈਣੇ ਵਾਲੇ ਆ, ਮਤਲਬ ਕਿ ਆ ਉੱਪਰ ਵਾਲੇ ਇਹ ਬਾਸ਼ਲਾਂ ਹੋ ਗਈਆਂ।
ਅੱਛਾ ਜੀ, ਠੀਕ ਆ ਜੀ। ਹਾਂਜੀ
ਬਾਕੀ ਆ ਏਦਾਂ ਹੀ ਸਰ ਜਾਣਾ, ਮਤਲਬ ਕਿ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ ਹੈ, ਏਦਾਂ ਹੀ ਚੱਲ ਜਾਣਾ ਵਧੀਆ।
ਹਾਂ। ਅੱਛਾ ਜੀ।
ਇਹ ਛੋਟਾ ਛੋਟਾ ਨਹੀਂ ਤਾਂ ਹੁਣ ਜ਼ਿਆਦਾ ਮਤਲਬ ਕਿ ਸੇਮ ਜੀ ਆਈ ਹੋਈ ਹੈ ਤੁਹਾਡੇ ਉਹਦੇ ਕਰਕੇ, ਜਿਵੇਂ ਪਹਿਲਾਂ ਤੇਲ ਲੱਗ ਗਿਆ, ਉਹਦੇ ਉੱਪਰ ਮਿੱਟੀ ਪੈ ਗਈ ਆ, ਤਾਂ ਕਰਕੇ ਜ਼ਿਆਦਾ ਹੋ ਗਿਆ।
ਹਾਂ ਹਾਂ ਹਾਂ, ਉਹਦੇ ਕਰਕੇ।
ਇਹ ਜ਼ਿਆਦਾ ਖਰਚਾ ਨਹੀਂ ਹੋਣਾ, ਨਾਰਮਲ ਖਰਚੇ ਨਾਲ ਚੱਲ ਜਾਣਾ ਕੰਮ।
ਅੱਛਾ ਅੱਛਾ ਜੀ, ਬਸ ਠੀਕ ਆ ਠੀਕ ਆ ਜੀ,
ਬਾਕੀ ਤੁਸੀਂ ਟਾਈਮ ਕੱਢੋ, ਕਰਦੇ ਆ ਫਿਰ।
ਬਸ ਠੀਕ ਆ ਠੀਕ ਆ ਜੀ। ਕੱਢਦੇ ਹੁਣ ਟਾਈਮ ਕਰਦੇ ਵੀ ਮਿੱਤਰਾ ਇਹਦਾ ਹੁਣ ਕਿੱਕ ਵਾਲਾ ਸਿਸਟਮ। ਇਹ ਬੋਲਟਾਂ ਦਾ ਇੱਕ ਕੰਮ ਸੌਖਾ ਜੀ ਵੈਸੇ, ਇਹਨਾਂ ਦਾ ਟਾਪਾ ਮਤਲਬ ਉਰਲਾ ਲਹਿਦਾ ਖੁੱਲ ਜਾਂਦਾ, ਪਰਾਂ ਵਾਲਾ ਲਹਿਦਾ ਖੁੱਲ ਜਾਂਦਾ। ਕੋਈ ਵੀ ਆਹ ਕਿੱਕ ਕੁੱਕ ਵਾਲਾ ਕੰਮ ਕਰਨਾ, ਇੰਜਣ ਖੋਲਣ ਦੀ ਲੋੜ ਨਹੀਂ, ਇੰਜਣ ਨੂੰ ਨਹੀਂ ਛੇੜਨਾ, ਆਹ ਟਾਪਾ ਖੋਲ ਕੇ ਹੀ ਪੈ ਜਾਣਾ। ਬਾਈ ਕਹਿੰਦਾ ਵੀ ਦਸ ਕੁ ਮਿੰਟ ਲੱਗਣੇ, ਕਹਿੰਦਾ ਵੀ ਤੂੰ ਲਿਆ ਉਰਾਂ ਨੂੰ ਹੁਣੇ ਕਰ ਦੇਣਾ। ਤੇ ਫਿਰ ਇਹਨੂੰ ਧਵਾਉਣਾ ਜੀ ਹੁਣ ਦੇਖਦਾ, ਹੁਣ ਤਾਂ ਟਾਈਮ ਵੈਸੇ ਹਨੇਰਾ ਹੋ ਗਿਆ, ਹੋ ਜਾਣਾ ਸਾਹਮਣੇ ਗੁਰਦੁਆਰਾ ਸਾਹਿਬ ਹੈ। ਤੇ ਹੁਣ ਇਹਨੂੰ ਤਾਂ ਫਿਰ ਇਹਦਾ ਨੰਬਰ ਦਾ ਕੱਲ੍ਹ ਨੂੰ ਹੀ ਲਾਵਾਂਗੇ ਹੁਣ ਧੋ ਧਵਾਈ ਵਾਲਾ ਦਾ। ਇਹਦਾ ਇਹ ਸਾਰੇ ਹੀ ਜੁਗਾੜ ਕੱਲਾ ਕੱਲਾ ਹੋ ਜਾਂਦਾ ਜੀ। ਨਵੇਂ ਬੋਲਟਾਂ ਦਾ ਤਾਂ ਜਿੱਦਾਂ ਹੁਣ ਸਾਰਾ ਇੰਜਣ ਖੋਲ੍ਹਣਾ ਪੈਂਦਾ ਨਾ, ਪੁਰਾਣੇ ਬੋਲਟ ਦਾ ਆਹ ਫਾਇਦਾ ਏ। ਆਹ ਦੇਖੋ ਹੁਣ ਆਹ ਗੇਅਰ ਵਾਲੀ ਕੀਲੀ ਜੀ ਇਹ ਲਹਿਦੀ ਖੁੱਲ੍ਹ ਜਾਣੀ ਹੈ ਨਾ, ਇੱਥੀ ਤੇ ਖੋਲ੍ਹ ਕੇ ਗੇਅਰਾਂ ਦਾ ਕੰਮ ਹੋ ਜਾਂਦਾ, ਇੰਜਣ ਖੋਲ੍ਹਣ ਦੀ ਲੋੜ ਹੀ ਨਹੀਂ।
ਤੇ ਇੱਕ ਵਾਰ ਇਹਦਾ ਗੇਅਰ ਵਾਲਾ ਹੋ ਗਿਆ ਦਾ ਸਿਸਟਮ, ਮਤਲਬ ਜਦ ਗੇਅਰ ਪਾਉਂਦੇ ਤੇ ਨਾ ਕਿੱਕ ਮਾਰਦੇ ਤੇ ਗੇਅਰ ਵੀ ਪੈ ਜਾਂਦਾ ਦਾ ਨਾਲੇ। ਇਹਦਾ ਇੱਕੋ ਜਗ੍ਹਾ ਨਾ ਸਿਸਟਮ ਗੇਅਰ ਔਰ ਕਿੱਕ ਦਾ। ਤੇ ਮੈਂ ਕਰਾਇਆ ਜਦੇ ਵੀਹ ਕੁ ਮਿੰਟ ਲੱਗੇ ਵਾ, ਟਾਪਾ ਸਾਈਡ ਵਾਲਾ ਖੁੱਲਿਆ। ਮੈਂ ਕਿਹਾ ਯਾਰ ਆਹ ਤਾਂ ਕੰਮ ਸੌਖਾ। ਜਿਹੜੇ ਨਵੇਂ ਮਾਡਲ ਆ ਉਹਨਾਂ ਦਾ ਫਿਰ ਸਾਰਾ ਸਿਸਟਮ ਖੋਲ੍ਹਣਾ ਪੈਂਦਾ, ਸਾਰਾ ਹੀ ਇੰਜਣ। ਇਹ ਇਹਨਾਂ ਕੋਲ ਜ਼ਿਆਦਾ ਪੁਰਾਣੀ ਤਿਆਰ ਹੋਣ ਆਉਂਦੇ ਬਾਈ ਰਾਹੀਂ ਕੋਲ। ਆ ਦੇਖੋ ਜਿੱਦਾਂ ਹੁਣ ਇਹਨੂੰ ਉਹ ਮਾਰੀ ਆ ਬਾਈ ਨੇ ਪਾਲਿਸ਼ ਹਨਾ, ਰਬਿੰਗ ਰੂਮਿੰਗ ਕਰਕੇ ਐਨ ਲਸ਼ਕਾਤਾ, ਦੇਖ ਲਓ ਇੰਜਣ। ਤੇ ਉਹ ਨਵੇਂ ਮਾਡਲ ਵਾਲਾ ਖੜਾ ਜੀ। ਇਹਨਾਂ ਦੀਆਂ ਕਿੱਕਾਂ ਜਿੱਦਾਂ ਹੁਣ ਇਹਦੀ ਕਿੱਕ ਆ, ਇਹਦੀ ਕਿੱਕ ਵਿੱਚ ਆ, ਇਹਦਾ ਫਿਰ ਇੰਜਣ ਹੀ ਖੋਲ੍ਹਣਾ ਪੈਂਦਾ ਇੱਦਾਂ ਨਵੇਂ ਮਾਡਲਾਂ ਦਾ ਹਨਾ। ਤੇ ਪੁਰਾਣੇ ਮਾਡਲਾਂ ਦਾ ਕੰਮ ਥੋੜ੍ਹਾ ਜਿਹਾ ਜਲਦੀ ਸੌਖਾ ਹੋ ਜਾਂਦਾ। ਤੇ ਇੱਧਰ ਬਾਈ ਇਹ ਨਵਾਂ ਕਰਿਆ ਜੀ ਤਿਆਰ,
ਹਾਂਜੀ ਹਾਂਜੀ, ਇਹ ਤਿਆਰ ਹੋ ਰਿਹਾ ਦੋ ਹਜ਼ਾਰ ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ ਬਣਾਤੀ ਗੱਲ ਹੈ।
ਤੇ ਹਾਂਜੀ ਹਾਂਜੀ, ਇਹ ਆਪਾਂ ਪੇਂਟ ਕੀਤਾ ਇਹਨੂੰ, ਰਬਿੰਗ ਬਫਿੰਗ, ਬਾਕੀ ਉੱਪਰ ਬਾਡੀ ਵਰਕ ਚੱਲ ਰਿਹਾ।
ਲੈ ਅੱਛਾ
ਇੱਕ ਆਪਣਾ ਵੀ ਮੋਟਰਸਾਈਕਲ ਤਿਆਰ ਹੋ ਰਿਹਾ, ਜਿਹਦੇ 'ਚ ਆਪਾਂ ਆਹ ਨਵੀਂ ਚੀਜ਼ ਕਰ ਰਹੇ ਹਾਂ ਤਿਆਰ।
ਠੀਕ ਆ ਠੀਕ,
ਇਹ ਇੱਕ ਦੋ ਤਰੀਕ ਤੱਕ ਹੋ ਜਾਣਾ ਤਿਆਰ।
ਹਾਂਜੀ।
ਦੋਨੇ ਟਾਇਰ ਬੋਬਰ ਲੁੱਕ 'ਚ ਕਰਾਂਗੇ ਤਿਆਰ।
ਅੱਛਾ ਜੀ,
ਦੋਨਾਂ 'ਚ ਇੱਕ ਸੌ ਚਾਲੀ ਨੰਬਰ ਟਾਇਰ ਪਊਗਾ। ਇੱਕ ਆਹ ਟਾਇਰ ਹੈ ਤੇ ਇੱਕ ਟਾਇਰ ਆਹ ਹੈ
ਅੱਛਾ ਜੀ।
ਪ੍ਰੋਪਰ।
ਨਾ ਅੱਗੇ ਵੀ ਬਾਈ ਆਹੀ ਟਾਇਰ।
ਆਹੀ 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 ਆਹੀ, ਇਹ ਸੇਮ ਇਹੀ ਚੀਜ਼ 'ਚ ਦੋਵੇਂ ਬਣਾਵਾਂਗੇ।
ਅੱਛਾ ਅੱਛਾ, ਇਹ ਮਤਲਬ ਆਪਣੀ ਉਹ ਕਾਢ ਕੱਢਣੀ ਇਹ।
ਹਾਂਜੀ ਹਾਂਜੀ ਹਾਂਜੀ, ਆ ਦੇਖੋ ਟਾਇਰਾਂ ਦਾ ਸਾਈਜ਼ ਚੈੱਕ ਕਰੋ।
ਅੱਛਾ ਹਾਂ, ਟਾਇਰ ਤਾਂ ਬਹੁਤ ਚੌੜੇ ਆ ਯਾਰ ਦੋਹੇ। ਅੱਛਾ ਮੂਹਰੇ ਵੀ ਆਹੀ ਟਾਇਰ, ਪਿੱਛੇ ਵੀ।
ਇਹ ਵੀ ਆਹੀ ਪਿੱਛੇ ਵੀ ਆ।
ਕਮਾਲ ਆ, ਬੱਲਾ ਬੱਲਾ, ਬਹੁਤ ਫਰਕ ਆ ਯਾਰ। ਇਹ ਪਰ ਚੀਜ਼ ਫਿਰ ਦੇਖੂਗੀ ਵੀ ਬਾਈ ਬਣੀ ਵੀ ਹਨਾ।
ਹਾਂਜੀ ਹਾਂਜੀ, ਇਹ ਹਫਤੇ 'ਚ ਤਿਆਰ ਹੋ ਜਾਣਾ ਇੱਕ ਇੱਕ ਹਫਤੇ 'ਚ ਬਸ ਇੱਕ।
ਅੱਛਾ ਇੱਕ ਹਫ਼ਤਾ ਲੱਗੂ। ਇਹ ਫਿਰ ਇੰਜਣ ਬਾਈ ਕਿਹੜੇ ਮੋਟਰ ਮਤਲਬ?
ਇਹ ਆਪਾਂ ਨੇ ਬੀ ਐਸ ਫੋਰ ਮਾਡਲ ਲੱਤਾ, ਜਿਹੜਾ ਇੰਜਨ ਸਪੈਸ਼ਲ ਨਵਾਂ ਇੰਜਨ ਹੈ ਇਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਮੋਟਰਸਾਈਕਲ ਵੀ ਵਧੀਆ ਹੈਗਾ, ਐਨ ਓਕੇ। ਇੰਜਨ ਵਰਕ ਸਾਰਾ ਡਨ ਕਰਕੇ ਪੇਂਟ ਨੂੰ ਗਿਆ, ਬਸ ਅਸੈਂਬਲਿੰਗ ਸ਼ੁਰੂ ਕਰਨੀ ਆਪਾਂ ਨੇ।
ਠੀਕ ਆ ਠੀਕ ਆ ਠੀਕ ਆ ਜੀ।
ਬਾਕੀ ਆ ਖੜਾ ਹੈ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਇੱਕ ਸਤਾਰਾਂ ਮਾਡਲ ਹੈ, ਉਹ ਚੱਲ ਰਿਹਾ ਉਹਦਾ ਕੰਮ।
ਅੱਛਾ ਜੀ, ਉਹਦਾ ਕੰਮ ਚੱਲ ਰਿਹਾ। ਠੀਕ ਆ ਠੀਕ ਆ। ਇਹ ਫਿਰ ਪੇਂਟ ਪੂੰਟ ਬਾਈ ਭੱਠੀ ਵਾਲਾ ਹੁੰਦਾ ਸਾਰਾ ਆਪਣਾ?
ਇਹ ਭੱਠੀ ਵੀ ਟੂਕੇ ਵੀ, ਜਿਹੜਾ ਟੂਕੇ ਪੇਂਟ ਹੈ, ਜਿਹਦਾ ਛੋਟੇ ਪਾਰਟ ਹੁੰਦੇ ਆ, ਉਹ ਸਾਰਾ ਭੱਠੀ ਦੇ ਉੱਤੇ ਹੁੰਦਾ।
ਅੱਛਾ ਜੀ,
ਜਿਹੜਾ ਬਾਡੀ ਵਰਕ ਹੈ, ਸਾਰਾ ਟੂਕੇ ਦਾ ਪੇਂਟ ਹੈਗਾ ਇਹ,
ਹਾਂਜੀ ਹਾਂਜੀ। ਅੱਛਾ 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 ਜੀ, ਠੀਕ ਆ।
ਜੋ ਏਜੰਸੀ ਤੋਂ ਲੱਗ ਕੇ ਆਉਂਦਾ ਪੂਰੀਆਂ।
ਹਾਂਜੀ ਹਾਂ ਮੈਂ ਸਮਝ, ਠੀਕ ਆ ਠੀਕ ਆ ਜੀ। ਇਹ ਦੋ ਹਜ਼ਾਰ ਅੱਠ ਮਾਡਲ ਆ ਜੀ।
ਦੋ ਹਜ਼ਾਰ ਅੱਠ। ਇਹਦੀ ਤੁਹਾਨੂੰ ਫੁੱਲ ਦਿਖਾਵਾਂਗੇ ਵੀਡੀਓ, ਤੁਸੀਂ ਸ਼ੂਟ ਕਰਕੇ ਜਾਇਓ, ਫਿਰ ਤੁਹਾਨੂੰ ਦਿਖਾਉਂਦੇ ਹਾਂ।
ਹੂੰ ਠੀਕ ਆ ਠੀਕ ਆ ਜੀ, ਕੋਈ ਗੱਲ ਨਹੀਂ ਬਾਈ। ਤੇ
ਇੱਕ ਅੰਦਰ ਕਲਾਸਿਕ ਖੜਾ, ਉਹ ਵੀ ਮਰਾ ਦੋ ਨਿਗਾਹ।
ਬਣਦੀ ਸਲਾਹ ਜੀ ਮੇਰੀ ਵੀ ਆ ਬਾਈ ਯਾਰ ਤਿਆਰ ਕਰਾਉਣ ਦੀ।
ਹਾਂ ਹਾਂ, ਨਹੀਂ ਆਪਾਂ ਕਰਾਂਗੇ।
ਹੂੰ
ਆ ਤੁਹਾਡੇ ਵਾਲਾ ਸੇਮ ਆ, ਇੱਕ ਆ ਖੁੱਲ ਰਿਹਾ ਤਿਆਰ, ਇਹ ਤਿਆਰ ਹੋਣ ਨੂੰ ਤੁਹਾਡੇ ਉਧਰੋਂ ਆਇਆ ਬੇਲੇ ਤੋਂ, ਬੇਲੇ ਤੋਂ ਆਇਆ ਉਹ ਵੀ ਇਹ ਦੋ ਹਜ਼ਾਰ ਛੇ ਮਾਡਲ, ਛੇ ਮਾਡਲ ਇਹ ਵੀ ਆਪਾਂ ਨੇ ਫੁੱਲ ਰਿਸਟੋਰ ਕੀਤਾ ਹੋਇਆ।
ਅੱਛਾ ਬੇਲੇ ਤੋਂ ਆਇਆ ਬਾਈ। ਇਹ ਕਿੰਨਾ ਮਾਡਲ ਆ ਜੀ? ਦੋ ਹਜ਼ਾਰ ਛੇ ਮਾਡਲ। ਹੂੰ ਠੀਕ।
ਇਹ ਕਸਟਮਰ ਨੂੰ ਡਿਲੀਵਰੀ ਦੇਣੀ ਹੈ ਆਪਾਂ ਨੇ।
ਇਹ ਵੀ ਤਿਆਰ ਹੈ, ਬਸ ਇਹ ਡਸਟਿੰਗ ਖੜੇ ਕਰਕੇ ਪਈ ਸੀ। ਦੋ ਸੌ ਕਿਲੋਮੀਟਰ ਵੈਸੇ ਫਸਟ ਸਰਵਿਸ ਤੇ ਆਇਆ ਹੋਇਆ ਤਿਆਰ।
ਅੱਛਾ ਜੀ, ਅੱਛਾ, ਇਹ ਤਿਆਰ ਕਰਿਆ ਵਾ ਆਪਣਾ।
ਹਾਂ, ਇਹ ਤਿਆਰ ਕੀਤਾ ਹੋਇਆ, ਬਸ ਬੰਦੇ ਨੇ ਫਸਟ ਸਰਵਿਸ ਵਾਸਤੇ ਭੇਜਿਆ ਸੀ। ਛੇ ਮਹੀਨੇ ਹੋ ਗਏ, ਬਾਈ ਨੇ ਸ਼ੌਂਕ ਨੂੰ ਹੀ ਤਿਆਰ ਕਰਾਇਆ ਹੋਇਆ।
ਅੱਛਾ ਅੱਛਾ,
ਆ ਇੰਨਾ ਚੱਲਿਆ ਹੋਇਆ, ਦੋ ਸੌ ਦੋ ਸੌ ਪੰਤਾਲੀ।
ਹਾਂ ਹਾਂ ਹਾਂ, ਇਹ ਦੋ ਸੌ ਪੰਤਾਲੀ ਕਿਲੋਮੀਟਰ ਚੱਲਿਆ ਹਜੇ ਹੈ।
ਹੂੰ
ਠੀਕ ਆ, ਠੀਕ ਆ, ਠੀਕ ਆ ਜੀ। ਇਹ ਆਪਾਂ ਹੀ ਕਰਿਆ ਵਾ ਤਿਆਰ ਜੀ?
ਸਾਰਾ ਸਾਰਾ ਸਾਰਾ, ਹਾਂ, ਬਾਡੀ ਵਰਕ ਸਾਰਾ।
ਠੀਕ ਆ, ਠੀਕ ਆ, ਠੀਕ ਆ ਜੀ।
ਮੋਟਰਸਾਈਕਲ ਦੇ ਨਾਲ ਨਾਲ ਚੱਲੀ ਜਾਂਦਾ ਸਿਸਟਮ।
ਹਾਂ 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 ਹਾਂ।
ਬਾਕੀ ਮੈਂ ਦੁਕਾਨਾਂ ਤੁਹਾਨੂੰ ਆਜੋ, ਟੈਂਕੀਆਂ ਦੁਕਾਨਾਂ ਜਿਹੜੀਆਂ ਤਿਆਰ ਹੋਈਆਂ।
ਲਓ ਜੀ, ਆ ਵੀ ਆਪਣੇ ਵਾਲਾ ਇੱਧਰ ਵੀ ਖੁੱਲ ਗਿਆ ਸਿਸਟਮ, ਇਹ ਵੀ ਚੱਲ ਰਿਹਾ ਪ੍ਰੋਜੈਕਟ। ਆਹ ਵਾਲਾ ਸਪਰਿੰਗ ਖੁੱਲਿਆ ਵਾ ਮਿੱਤਰ?
ਹਾਂਜੀ, ਆਹ ਟੁੱਟ ਗਿਆ
ਠੀਕ ਆ, ਇਹ ਟੁੱਟ ਗਿਆ ਹੈ। ਅੱਛਾ, ਟੁੱਟ ਗਿਆ ਇਹ, ਠੀਕ ਆ, ਠੀਕ ਆ। ਚੱਲ ਪਾ ਦੇ, ਪਾ ਦੇ ਬਸ, ਇਹ ਆਪਣੇ ਵਾਲਾ ਤਾਂ ਹੋ ਗਿਆ ਜੀ ਡਨ।
ਆਹ ਟੈਂਕੀਆਂ ਦਿਖਾਨੇ ਨਵੇਂ ਮਾਡਲ ਦੀਆਂ। ਇਹ ਜਿਹੜੇ ਮੋਟਰਸਾਈਕਲ ਤਿਆਰ ਹੋਣੇ ਆ, ਇਹ ਜਿਹੜਾ ਸਾਰਾ ਇਹ ਤਿਆਰ ਹੋਣ ਆਏ ਹੋਏ ਆ।
ਲਓ ਜੀ ਬਾਈ, ਹੁਣ ਜਿਹੜੇ ਤਿਆਰ ਹੋਣ ਆਏ ਵੇ ਹੈ ਜੀ।
ਇਹ ਟੈਂਕੀ ਦੇ ਸਟਿੱਕਰ ਵੀ ਆਪਾਂ ਜਿਹੜੇ ਬਣਵਾਉਂਦੇ ਆ, ਇਹ ਸਪੈਸ਼ਲ ਬਣਾਉਂਦੇ ਆ ਇਹ ਪੇਂਟ ਕਰਕੇ, ਜਿਹੜਾ ਕੁਆਲਿਟੀ ਬਹੁਤ ਅੱਛੀ ਹੈ।
ਠੀਕ ਆ ਜੀ। ਅੱਛਾ ਜੀ। ਹਾਂ, ਬਿਲਕੁਲ ਬਿਲਕੁਲ।
ਆਹ ਦੇਖੋ, ਜਮਾਂ ਹੀ ਜੈਨੂਅਨ ਬਿਲਕੁਲ।
ਹਾਂ, ਬਿਲਕੁਲ ਬਾਈ।
ਸਟਿੱਕਰ ਸਪੈਸ਼ਲ ਤਿਆਰ ਹੋਏ ਨਿਗਾਹ ਲਗਾ।
ਸਟਿੱਕਰ ਸਪੈਸ਼ਲ, ਠੀਕ ਆ, ਠੀਕ ਆ, ਠੀਕ।
ਇਹ ਪੇਂਟ ਦੇ ਵਿੱਚ ਤਿਆਰ ਹੋਏ ਮੈਂ।
ਹਾਂ, ਨਾ ਨਾ, ਠੀਕ ਹੈ। ਇਹ ਬਾਈ ਸਾਰੀਆਂ ਟੈਂਕੀਆਂ ਮੁੱਲਾਂ ਦਾ ਤਿਆਰ ਹੋਈਆਂ ਪਈਆਂ ਹੈ।
ਸਾਰੇ ਮੋਟਰਸਾਈਕਲ ਤਿਆਰ ਹੋਣ ਨੂੰ ਆ ਇੱਕ, ਦੋ, ਤਿੰਨ, ਚਾਰ, ਇੱਕ ਪੰਜਵੀਂ ਟੈਂਕੀ ਉੱਧਰ ਪਈ ਹੈ ਦੂਜੇ ਪਾਸੇ।
ਹਾਂ, ਉਹ ਦੂਏ ਟਾਪੇ ਪਏ ਉੱਪਰ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਚਲੋ ਵਧੀਆ ਵਧੀਆ। ਤੇ ਬਾਈਆਂ ਦਾ ਬਾਈ ਕੰਮ ਬਹੁਤ ਵਧੀਆ। ਬੇਲਾ ਚੌਂਕ ਦੁਕਾਨ ਆ ਬਾਈਆਂ ਦੀ ਇੱਕ, ਤੇ ਬੜੇ ਭਰਾ ਦੀ ਬੇਲਾ ਚੌਂਕ ਆ, ਬਾਈ ਦੀ ਉਰੇ ਆ ਛੋਟੀ ਹਵੇਲੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ। ਤੇ ਦੇਖ ਲਓ, ਮੋਟਰਸਾਈਕਲ ਦੀ ਗੱਲ ਬਣਾ ਦਿੰਦੇ ਐਨ।
ਤੁਸੀਂ ਆਪਾਂ ਡਿਟੇਲਿੰਗ ਦੇ ਵਿੱਚ ਬਹੁਤ ਕੰਮ ਕਰਦੇ ਆ। ਆ ਟੈਪ ਸੈੱਟ ਰੱਖੇ ਹੋਏ ਆ, ਜਿਵੇਂ ਮੰਨ ਲਓ ਥ੍ਰੈਡ ਵਗੈਰਾ ਮਾੜੀ ਮੋਟੀ ਖਰਾਬ ਹੁੰਦੀ ਆ, ਤਾਂ ਫਸਟਲੀ ਪਹਿਲਾਂ ਆਪਾਂ ਥ੍ਰੈਡ, ਜਿਵੇਂ ਪੇਂਟ ਵਾਲੇ ਪਾਰਟ ਹੁੰਦੇ ਆ, ਵਿੱਚ ਥ੍ਰੈਡ ਬੜੀ ਮਤਲਬ ਕਿ ਤੇ ਪੇਂਟ ਪੂੰਟ ਬੜਿਆ ਹੁੰਦਾ, ਤਾਂ ਆਪਾਂ ਪਹਿਲਾਂ ਇਹਨੂੰ ਮੂਸ ਨੂੰ ਟੈਬ ਨੂੰ ਘੁਮਾ ਕੇ ਚੰਗੇ ਤਰੀਕੇ ਨਾਲ, ਉਸ ਤੋਂ ਬਾਅਦ ਫਿਰ ਜਿੰਨੀ ਵੀ ਚੂੜੀਆਂ ਚੜਾਉਣੀਆਂ ਆਪਾਂ ਮੋਸਟਲੀ ਫੇਰ ਚੜਾਉਂਦੇ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂ, ਹੂੰ, ਫੇਰ ਚੜਾਉਣੀ ਆ। ਹਾਂਜੀ ਹਾਂ ਹਾਂ ਹਾਂ।
ਇਹ ਮੋਸਟਲੀ ਡਿਟੇਲਿੰਗ 'ਚ ਜ਼ਿਆਦਾ ਜਾਂਦਾ।
ਨਹੀਂ ਨਹੀਂ, ਠੀਕ ਆ, ਠੀਕ ਆ ਬਾਈ। ਆ ਤਾਂ ਹੀ ਫਿਰ ਟਾਈਮ ਤਾਂ ਬਾਈ ਲੱਗੇ ਜਾਂਦਾ ਨਾ ਜੇ ਐਨ ਮਤਲਬ ਤਸੱਲੀ ਬਖਸ਼ ਕੰਮ ਕਰ।
ਹਾਂਜੀ ਹਾਂਜੀ, ਟਾਈਮ ਲੱਗ ਦੇਖੋ, ਕੱਲਾ ਜੇ ਆਪਾਂ ਪੇਂਟ ਕਰਦੇ ਆਂ, ਮਾਡਲ ਦੇ ਹਿਸਾਬ ਨਾਲ ਜਿਹੜਾ ਟਾਈਮ ਤੇ ਖਰਚੇ ਦਾ ਫਰਕ ਪੈ ਜਾਂਦਾ।
ਹਾਂਜੀ
ਜਿਵੇਂ ਹੁਣ ਇਹ ਤਿਆਰ ਹੋ ਰਿਹਾ ਛੇ ਮਾਡਲ, ਇਹਦੇ ਤੇ ਖਰਚਾ ਵੀ ਘੱਟ ਆਉਣਾ, ਟਾਈਮ ਵੀ ਘੱਟ ਲੱਗਣਾ।
ਹਾਂਜੀ ਹਾਂ ਹਾਂ, ਹਾਂਜੀ। ਜੀ ਜੇ ਬਾਈ ਮੇਰੇ ਵਾਲੇ ਨੂੰ ਪੇਂਟ ਕਰਾਉਣਾ ਹੋਵੇ ਕੱਲਾ,
ਆਪਾਂ ਬਾਡੀ ਵਰਕ ਜੇ ਪੇਂਟ ਤੇ ਉੱਪਰ ਦੀ ਅਸੈਸਰੀ ਰਬਿੰਗ ਮਾਰ ਕੇ, ਜੇ ਆਪਾਂ ਇੰਜਣ ਨਾ ਖੋਲੀਏ, ਬਾਈ ਤੋਂ ਪੱਚੀ ਹਜ਼ਾਰ ਦੇ ਵਿੱਚ ਸਾਰਾ ਉੱਪਰ ਬਾਡੀ ਵਰਕ ਹੋ ਜਾਊਗਾ।
ਸਟਿੱਕਰ ਸਟੁੱਕਰ ਸਾਰਾ ਕੁਛ ਰਮਿੰਗ ਮਾਰ ਕੇ। ਹੂੰ। ਅੱਛਾ ਜੀ, ਨਾ ਨਟ ਨੂਟ ਜੇ ਜਿਹੜੇ ਨਵੇਂ ਨੁਵੇਂ।
ਜਿਵੇਂ ਪੇਂਟ ਪੇਂਟ ਜਿਹੜੇ ਨਵੇਂ ਪੈਣ ਵਾਲੇ ਉਹ ਨਵੇਂ ਪੈਣਗੇ, ਜਿਹੜੇ ਜਿੰਕ ਹੋਣਗੇ ਉਹ ਜਿੰਕ ਹੋਣਗੇ, ਜਿਹੜਾ ਨਿਕਲ ਹੋਊਗਾ ਉਹ ਪਾਰਟ ਨਿਕਲ ਹੋ ਜਾਊਗਾ।
ਠੀਕ ਆ ਜੀ। ਅੱਛਾ ਜੀ।
ਪੱਚੀ ਕੁ ਹਜ਼ਾਰ ਦੇ ਵਿੱਚ ਐਨ ਵਧੀਆ ਤਿਆਰ ਹੋ ਜਾਊਗਾ ਇੱਕ ਬੇਸਿਕ।
ਠੀਕ ਆ, ਠੀਕ ਆ ਜੀ।
ਬਾਕੀ ਰੇਂਜ ਅਲੱਗ-ਅਲੱਗ ਹੈਗੀ ਹੈ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ ਤੋਂ ਸਟਾਰਟ, ਜਿਹੇ ਜਿਹੇ ਹਿਸਾਬ ਨਾਲ ਕੰਮ, ਰੇਂਜ ਵਧੀ ਜਾਂਦੀ ਹੈਗੀ ਹੈ।
ਹੂੰ, ਹਾਂ, ਆਹੋ, ਜਿਹੜੇ ਹਿਸਾਬ ਦਾ ਕੰਮ ਆ ਉਹ ਹਿਸਾਬ ਗੱਲ ਰੇਂਜ ਵਧੀ ਜਾਂਦੀ ਹੈ ਨਾ ਜੀ। ਹਾਂ ਹਾਂ ਹਾਂ।
ਜਿਹੜਾ ਐਕਚੁਅਲ ਮੋਟਰਸਾਈਕਲ ਹੈ, ਮਤਲਬ ਠੀਕ ਠਾਕ ਮੋਟਰਸਾਈਕਲ ਤਿਆਰ ਪੰਜਾਹ ਹਜ਼ਾਰ ਚ ਹੋ ਜਾਂਦਾ ਜੇ ਡਾਊਨ ਮਾਡਲ ਹੈਗਾ।
ਹੂੰ ਹੂੰ
ਜੇ ਨਵਾਂ ਮਾਡਲ ਹੈ ਉਹ ਪੱਚੀ ਤੋਂ ਤੀਹ ਹਜ਼ਾਰ ਚ। ਜੇ ਮੰਨ ਲਓ ਕਿ ਜਮਾਂ ਹੀ ਡੈਡ ਹੈ ਉਹ ਸੱਠ ਸੱਤਰ ਵੀ ਟੱਪ ਜਾਂਦਾ, ਅੱਸੀ ਵੀ ਟੱਪ ਜਾਂਦਾ, ਨੱਬੇ ਵੀ ਟੱਪ ਜਾਂਦਾ।
ਹੂੰ ਹੂੰ ਹਾਂ, ਕੰਡੀਸ਼ਨ ਦੇ ਹਿਸਾਬ ਨਾਲ।
ਕੰਡੀਸ਼ਨ ਕੰਡੀਸ਼ਨ
ਹਾਂ, ਨਾ ਨਾ ਠੀਕ ਆ ਜੀ।
ਹੁਣ ਜਿਵੇਂ ਇਹਦਾ ਬਜਟ ਸੀ, ਇਹ ਇਕੱਲਾ ਆਪਾਂ ਨੇ ਪੇਂਟ ਕਰਾਇਆ, ਇਹ ਬਫਿੰਗ ਰਬਿੰਗ ਹੋ ਗਈ, ਛੋਟੀ ਅਸੈਸਰੀ ਨਵੀਂ ਪਾਵਾਂਗੇ।
ਹਾਂਜੀ ਹਾਂਜੀ ਹਾਂ
ਇਹਦਾ ਜਿਹੜਾ ਬਜਟ ਹੈ ਉਹ ਪੱਚੀ ਤੋਂ ਤੀਹ ਹਜ਼ਾਰ ਦਾ ਹੈ, ਪੱਚੀ ਤੋਂ ਤੀਹ ਹਜ਼ਾਰ ਦਾ।
ਹਾਂਜੀ। ਅੱਛਾ, ਪੱਚੀ ਤੋਂ ਤੀਹ ਹਜ਼ਾਰ ਦਾ। ਠੀਕ ਆ ਜੀ।
ਹੁਣ ਇੱਕ ਤੀਹ ਹਜ਼ਾਰ 'ਚ ਮੋਟਰਸਾਈਕਲ ਵੀ ਤਿਆਰ ਹੋਣਾ। ਇਹ ਬਫਿੰਗ ਹਲੇ ਫਾਈਨਲ ਕੋਟ ਰਹਿੰਦੇ ਆ ਇਹਦੇ ਵੱਜਣੇ, ਇਹ ਹਲੇ ਬਾਡੀ ਟੱਚ ਜੇ ਫਾਈਨਲ।
ਅੱਛਾ ਜੀ।
ਮੈਂ ਤੁਹਾਨੂੰ ਇੱਕ ਸ਼ੂਟ ਜੇ ਤੁਸੀਂ ਕੱਲ੍ਹ ਜਾਂ ਪਰਸੋਂ ਕਰੋਗੇ ਤੁਹਾਨੂੰ ਮੈਂ ਵਧੀਆ ਤਿਆਰ ਕਰਕੇ ਨਾ ਫਾਈਨਲ ਟੱਚ ਵੀ ਦਿਖਾਵਾਂਗਾ ਸ਼ੀਸ਼ੇ ਨਾਲ ਲੱਗਣਗੇ।
ਬਸ ਠੀਕ ਆ, ਠੀਕ ਆ, ਠੀਕ ਆ ਜੀ। ਓਕੇ ਜੀ, ਓਕੇ। ਲਓ ਜੀ, ਇੱਧਰ ਆਪਣੇ ਵਾਲਾ ਵੀ ਹੋ ਗਿਆ ਓਕੇ, ਕਰਤਾ ਮੁੰਡੇ ਨੇ ਓਕੇ ਭਾਈ। ਹੈਂ, ਤੇ ਕੱਲ੍ਹ ਨੂੰ ਹੁਣ ਇਹਨੂੰ ਧਵਾਵਾਂਗੇ ਜੀ, ਹੁਣ ਤਾਂ ਟਾਈਮ ਬਚਿਆ ਨਹੀਂ, ਹਨੇਰਾ ਹੋਣ ਲੱਗ ਗਿਆ। ਤੇ ਬਾਕੀ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।